ਮੈਨੂੰ ਹਲੇ ਹੋਏ ਆ ਸਿਰਫ 10 ਦਿਨ, ਠੀਕ ਹੈ। 10 ਦਿਨਾਂ ਦੇ ਵਿੱਚ ਮੈਂ ਕਿੱਥੇ 33 ਸਬਸਕ੍ਰਾਈਬਰ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਮੇਰੇ, ਬਾਕੀ ਤੁਸੀਂ ਵੇਖੀ ਜਾਇਓ, ਆਪਾਂ ਵੀ ਮਹੀਨੇ 2 ਮਹੀਨੇ ਦੇ ਵਿੱਚ ਆਪਾਂ ਮੋਨੀਟਾਈਜ਼ ਕਰ ਲੈਣਾ। ਮੈਨੂੰ ਪੱਕਾ ਯਕੀਨ ਆ, ਮੈਂ ਕਰਕੇ ਦਿਖਾਊਂਗਾ ਤੁਹਾਨੂੰ ਵੀ 2 ਮਹੀਨਿਆਂ ਦੇ ਵਿੱਚ ਮੋਨੀਟਾਈਜ਼ ਮੈਂ ਕਿੱਦਾਂ ਕਰ ਲੈਣਾ, ਠੀਕ ਹੈ। ਹਲੇ ਸਿਰਫ 10 ਦਿਨ ਹੋਏ ਆ, ਮੇਰੇ ਕੋਲ ਹੋਰ ਕਿੰਨੇ 50 ਦਿਨ ਹਨਾ, 40-50 ਦਿਨ ਹੋਰ ਪਏ ਆ, ਤੇ ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਚੈਨਲ ਮੋਨੀਟਾਈਜ਼ ਹੋਏਗਾ, ਪੈਸੇ ਵੀ ਆਉਣਗੇ, ਜਿੰਨੇ ਵੀ ਆਉਣਗੇ, ਪਰ ਸਿਰਫ ਮੋਨੀਟਾਈਜ਼ ਹੋਵੇ, ਭਾਵੇਂ $1 ਵੀ ਆਵੇ। ਤੇ ਜਿਹੜੀ ਪਹਿਲੀ ਕਮਾਈ ਆਊਗੀ ਨਾ, ਉਹ ਆਪਾਂ ਕਿਸੇ ਦੀ ਹੈਲਪ ਕਰਨੀ। ਇੱਕ ਨਾ ਮਜ਼ਦੂਰ ਹੁੰਦਾ ਆ, ਉਹ ਬਹੁਤ ਟਰਾਈ ਕਰਦਾ, ਬੜੀ ਮਿਹਨਤ ਕਰਦਾ ਹੁੰਦਾ, ਠੀਕ ਹੈ। ਰੋਜ਼ ਉਹਨੇ ਕੰਮ ਤੇ ਜਾਣਾ ਆਪਣੇ ਵਾਂਗੂ, ਚਲੋ ਰੋਜ਼ ਕੰਮ ਤੇ ਜਾਂਦਾ, ਇੱਟਾਂ ਬਣਾਉਂਦਾ, ਭੱਠੇ ਤੇ ਕੰਮ ਕਰਦਾ ਹੁੰਦਾ। ਪਰ ਉਹ ਹੌਲੀ ਹੌਲੀ ਕਰਕੇ ਨਾ ਉਹਦੇ ਤੇ ਕਰਜ਼ਾ ਬਹੁਤ ਜ਼ਿਆਦਾ ਚੜ੍ਹ ਜਾਂਦਾ, 3-4 ਲੱਖ ਰੁਪਈਆ ਉਹਦੇ ਤੇ ਕਰਜ਼ਾ ਚੜ੍ਹ ਜਾਂਦਾ। ਫਿਰ ਉਹ ਕੀ ਕਹਿੰਦਾ ਵੀ ਮੈਂ ਸੋਚਾਂ ਕਿੱਦਾਂ ਕਰਜ਼ਾ ਲਾਹਵਾਂ, ਜੇ ਤਾਂ ਮੈਂ ਦਿਹਾੜੀਆਂ ਕਰਦਾ ਰਹਿ ਗਿਆ, ਮੇਰਾ ਕਰਜ਼ਾ ਨਹੀਂ ਲੱਥਣਾ। ਫਿਰ ਕਰਦਾ ਕੀ ਆ, ਉਹ ਕਹਿੰਦਾ ਵੀ ਆਪਣੇ ਮਾਲਕ ਨੂੰ ਕਹਿੰਦਾ, ਮੈਨੂੰ 2 ਮਹੀਨੇ ਦੀ ਛੁੱਟੀ ਦੇ ਦਿਓ, 2 ਮਹੀਨੇ ਦੇ ਵਿੱਚ ਬਾਅਦ ਮੈਂ ਆਊਂਗਾ ਤੇ ਮੈਂ ਆਪਣਾ ਕਰਜ਼ਾ ਲਾਹ ਦੂੰਗਾ। ਉਹਨੇ ਮਨ 'ਚ ਸੋਚ ਲਿਆ ਵੀ ਮੈਂ ਕੰਮ ਕਰ ਲੈਣਾ, ਠੀਕ ਹੈ। ਤੁਸੀਂ ਇਹ ਦੇਖੋ, ਪਹਿਲਾਂ ਉਹਨੇ ਆਪਣੇ ਆਪ ਹੀ ਬਿਨਾਂ ਕਹਿਣ ਤੋਂ, ਬਿਨਾਂ ਸੋਚੇ ਸਮਝੇ, ਉਹਨੂੰ ਪਤਾ ਵੀ ਨਹੀਂ ਹੋਣਾ ਵੀ ਉਹ ਮੈਨੀਫੈਸਟ ਕਰ ਰਿਹਾ, ਪਰ ਉਹਨੇ ਕਿਹਾ ਵੀ ਮੈਂ 2 ਮਹੀਨੇ ਦੇ ਵਿੱਚ ਆਪਣਾ ਕੰਮ ਕਰ ਲੈਣਾ। ਫਿਰ ਉਹਨੇ ਕੀ ਕੀਤਾ, ਇੱਕ ਚੀਜ਼ ਸਟਾਰਟ ਕੀਤੀ ਜਿਹਨੂੰ ਕਹਿੰਦੇ ਆ YouTube, ਠੀਕ ਹੈ। ਉਹਨੇ ਕਿਹਾ ਵੀ ਮੇਰੇ ਕੋਲ ਹੀ ਮੇਰਾ ਫੋਨ ਹੈਗਾ ਆ, ਤੇ ਕਿਉਂ ਨਾ ਮੈਂ ਕਿਉਂ ਨਹੀਂ ਕਰ ਸਕਦਾ? 2 ਮਹੀਨਿਆਂ ਦੇ ਵਿੱਚ ਵਿੱਚ 4.5 ਲੱਖ ਰੁਪਈਆ ਉਹਨੇ ਕਮਾਇਆ ਬੰਦੇ ਨੇ। ਹੁਣ ਤੁਸੀਂ ਕਹਿਣਾ ਵੀ ਲੈ ਇਹ ਕਿੱਦਾਂ ਹੋ ਸਕਦਾ, ਸਾਨੂੰ ਸਾਲ ਸਾਲ ਹੋ ਗਿਆ ਵੀ ਇੰਨੀਆਂ ਵੀਡੀਓ ਪਾ ਰਹੇ ਹਾਂ ਅਸੀਂ, ਉਹ ਸਾਡਾ ਚੱਲ ਨਹੀਂ, ਸਾਡਾ ਤਾਂ ਕੁਝ ਹੋ ਨਹੀਂ ਰਿਹਾ, ਇੱਦਾਂ ਕਿੱਦਾਂ ਹੋ ਸਕਦਾ? ਇਹ ਅਸਲੀ ਸਟੋਰੀ ਹੈ। ਜੇ ਮੈਨੂੰ ਸਟੋਰੀ ਦਾ ਬੰਦਾ ਲੱਭ ਗਿਆ, ਠੀਕ ਹੈ, ਮੈਂ ਤੁਹਾਨੂੰ ਉਹ ਵਿੱਚ ਐਡ ਵੀ ਕਰ ਦੂੰਗਾ। ਅਸਲੀ ਸਟੋਰੀ ਆ। ਉਹਨੇ ਫਿਰ ਕੀ ਕੀਤਾ, ਉਹਨੇ 1 ਮਹੀਨੇ ਦੇ ਵਿੱਚ ਮੋਨੀਟਾਈਜ਼ ਚੈਨਲ ਕਰ ਲਿਆ ਆਪਣਾ 25 ਦਿਨਾਂ ਦੇ ਵਿੱਚ। 25 ਦਿਨਾਂ ਵਿੱਚ ਮੋਨੀਟਾਈਜ਼ ਕਰਕੇ ਬਾਕੀ ਸਾਰੇ ਪੈਸੇ ਉਹਨੇ ਇੱਦਾਂ ਹੀ ਕਮਾਏ। ਜੇ ਉਹ ਕਿਤੇ ਉਹ ਸੋਚਦਾ ਰਹਿੰਦਾ ਵੀ ਹਾਂ ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਯਾਰ ਬੇਲੀ ਕੀ ਕਹਿਣਗੇ, ਜਾਂ ਮੇਰੇ ਨੋਨ ਜਿਹੜੇ ਮੈਨੂੰ ਜਾਣਦੇ ਉਹ ਕੀ ਕਹਿਣਗੇ, ਉਹਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਗੱਲ ਇਹ ਆ ਵੀ ਤੁਸੀਂ ਦਿਲੋਂ ਕਿੰਨਾ ਚਾਹੁੰਦੇ ਆ ਵੀ ਤੁਸੀਂ ਉਹ ਚੀਜ਼, ਜਿਹੜੀ ਚੀਜ਼ ਤੁਸੀਂ ਚਾਹੁੰਦੇ ਦਿਲੋਂ, ਕਿੰਨੀ ਭੁੱਖ ਆ ਤੁਹਾਡੇ ਦਿਲ ਦੇ ਵਿੱਚ, ਕਿੰਨੀ ਭੁੱਖ ਆ ਤੁਹਾਨੂੰ ਉਹ ਕੰਮ ਕਰਨ ਦੇ ਵਿੱਚ, ਤੇ ਡੋਲਣਾ ਨਹੀਂ। ਫਿਰ ਤਾਂ ਤੁਸੀਂ ਕਰੀ ਜਾਣਾ, ਕਰੀ ਜਾਣਾ ਵਾ ਕੰਮ, ਬਾਅਦ 'ਚ ਜਿਹੜਾ ਰਿਜ਼ਲਟ ਹੈ ਨਾ, ਉਹ ਬਾਅਦ 'ਚ ਪਤਾ ਲੱਗਦਾ ਹੁੰਦਾ। ਜੇ ਤੁਸੀਂ ਕਰੀ ਜਾਓਗੇ, ਪੂਰੀ ਸ਼ਿੱਦਤ ਨਾਲ ਕਰੋਗੇ, ਫਿਰ ਆਪੇ ਹੋ ਜਾਣਾ। ਕਿ ਪਰਵਾਹ ਨਹੀਂ ਕਰਨੀ, ਕਰੀ ਜਾਓ ਕੰਮ, ਖਿੱਚ ਕੇ ਰੱਖੋ। ਆਪਾਂ ਰੋਜ਼ ਇੱਕ ਵੀਡੀਓ ਪਾਉਂਦੇ ਆ, ਆਪਣਾ ਇਹ ਹੈਗਾ ਵਾ 10ਵਾਂ ਦਿਨ, ਤੇ ਮੈਂ ਵੀ ਤੁਹਾਨੂੰ ਕਹਿੰਦਾ ਵੀ 2 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਖੁਦ ਦੇਖ ਲਿਓ, ਮੈਂ ਵੀ ਮੋਨੀਟਾਈਜ਼ ਕਰ ਲੈਣਾ ਹੈ। ਮੈਂ ਆਪਣੇ ਆਪ ਨੂੰ ਸੋਚ ਕੇ ਰੱਖਿਆ ਵੀ ਮੈਂ ਮੋਨੀਟਾਈਜ਼ 2 ਮਹੀਨਿਆਂ ਦੇ ਵਿੱਚ ਕਰ ਲੈਣਾ ਹੈ। ਤੁਸੀਂ ਬਸ ਸਬਸਕ੍ਰਾਈਬ ਕਰੋ, ਤੁਸੀਂ ਮੇਰੀ ਜਰਨੀ ਦਾ ਪਾਰਟ ਬਣੋ, ਤਾਂ ਕਿ ਤੁਹਾਨੂੰ ਵੀ ਇਹਦੇ ਵਿੱਚੋਂ ਇੱਕ ਸਿੱਖਿਆ ਮਿਲ ਸਕੇ ਵੀ ਕੋਈ ਕੰਮ ਵੱਡਾ ਨਹੀਂ ਹੁੰਦਾ ਕਰਨ ਨੂੰ, ਵੀ ਤੁਸੀਂ ਕਹੋ ਵੀ ਉਹ ਮੈਂ ਤੇ ਕਰ ਹੀ ਨਹੀਂ ਸਕਦਾ। ਜਦੋਂ ਤੁਸੀਂ ਕੰਮ ਦੇ ਵਿੱਚ ਪੈ ਗਏ, ਉਹ ਹੋ ਜਾਣਾ। ਤੇ ਕੋਈ ਵੀ ਕੰਮ ਛੋਟਾ ਨਹੀਂ ਹੁੰਦਾ ਵੀ ਮੇਰੀ ਇਹਦੇ 'ਚ ਬੇਇੱਜ਼ਤੀ ਆ, ਮੈਨੂੰ ਮੇਰੇ ਬਾਰੇ ਕੀ ਸੋਚਣਗੇ, ਮੇਰੇ ਜਾਣ ਪਛਾਣ ਦੇ ਲੋਕ ਕੀ ਕਰਨਗੇ। ਜਦੋਂ ਤੁਹਾਡੇ ਤੇ ਕੋਈ ਦਿੱਕਤ ਆਉਣੀ ਨਾ, ਕਿਸੇ ਜਾਣ ਪਛਾਣ ਦੇ ਨੇ, ਕਿਸੇ ਯਾਰ ਬੇਲੀ ਨੇ ਤੇ ਕਿਸੇ ਵੀ ਰਿਸ਼ਤੇਦਾਰ ਨੇ ਤੁਹਾਡੇ ਨਾਲ ਨਹੀਂ ਖੜਨਾ। ਜੋ ਤੁਹਾਡੇ ਕੋਲ ਹੈਗਾ ਵਾ, ਜੋ ਤੁਹਾਡੀ ਸਪੋਰਟ ਆ, ਜੋ ਤੁਹਾਡਾ ਪੈਸਾ ਆ, ਉਹਨੇ ਨਾਲ ਖੜਨਾ, ਠੀਕ ਆ। ਇਸ ਕਰਕੇ ਇਕੱਲੇ ਪੈਸੇ ਦੀ ਵਜ੍ਹਾ ਨਾਲ ਨਹੀਂ ਮੈਂ ਕਹਿ ਰਿਹਾ, ਮੈਂ ਇਹ ਤੁਹਾਨੂੰ ਕੋਈ ਵੀ ਕੰਮ ਕਹਿ ਰਿਹਾ ਜਿਹੜਾ ਤੁਸੀਂ ਕਰਨਾ ਚਾਹੁੰਦੇ, ਤੁਹਾਡਾ ਫਿਟਨੈਸ ਹੋ ਸਕਦਾ, ਤੁਹਾਡੀ ਹੈਲਥ ਹੋ ਸਕਦੀ ਆ, ਤੁਹਾਡੀ ਐਜੂਕੇਸ਼ਨ ਹੋ ਸਕਦੀ ਆ।
ਜੋ ਤੁਸੀਂ ਕਰ ਸਕਦੇ ਨਾ, ਤੁਹਾਨੂੰ ਆਪਣੇ ਆਪ ਨੂੰ ਚੇਂਜ ਕਰਨਾ ਪੈਣਾ, ਆਪਣੇ ਆਪ ਨੂੰ ਚੈਲੰਜ ਕਰਨਾ ਪੈਣਾ ਵੀ ਹਾਂ ਮੈਂ ਇਹ ਕੰਮ ਕਰਨਾ ਹੈ ਤੇ ਕਰਨਾ ਹੀ ਕਰਨਾ। ਹੁਣ ਦੇਖੋ, ਕੱਲ੍ਹ ਮੈਂ ਅਪਲੋਡ ਨਹੀਂ ਕੀਤੀ ਤੇ ਮੈਨੂੰ ਨਾ ਉਹ ਗੱਲ ਖਾਈ ਜਾਂਦੀ ਵੀ ਮੈਂ ਕੱਲ੍ਹ ਅਪਲੋਡ ਕਿਉਂ ਨਹੀਂ ਕੀਤੀ। ਹਾਂ, ਮੈਂ ਸ਼ਾਰਟਸ ਜ਼ਰੂਰ ਅਪਲੋਡ ਕੀਤੇ ਸੀ, ਪਰ ਮੈਂ ਵੀਡੀਓ ਅਪਲੋਡ ਨਹੀਂ ਕੀਤੀ। ਮੈਂ ਉਹ ਚੀਜ਼ ਦਾ ਬਹੁਤ ਪਛਤਾਵਾ ਹੋ ਰਿਹਾ ਤੇ ਪਰ ਹੁਣ ਮੈਂ ਇੱਕ ਦਿਨ ਪਿੱਛੇ ਚਲ ਗਿਆ, ਇੱਕ ਇੱਕ ਕਦਮ ਪਿੱਛੇ ਚਲ ਗਿਆ ਮੈਂ। ਕੋਈ ਨਹੀਂ, ਆਪਾਂ ਹੋਰ ਨਵੀਆਂ ਵੀਡੀਓ ਪਾਈ ਜਾਣੀਆਂ, ਹਰ ਰੋਜ਼ ਇੱਕ ਵੀਡੀਓ ਆਊਗੀ 365 ਦਿਨ ਤੱਕ, 2 ਮਹੀਨਿਆਂ ਦੇ ਵਿੱਚ ਮੋਨੀਟਾਈਜ਼ ਕਰਨਾ। ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤਾਂ ਕਿ ਮੈਂ ਆਪਣੇ ਆਪ ਨੂੰ ਇੰਪਰੂਵ ਕਰ ਸਕਾਂ। ਮੈਂ ਬਹੁਤ ਇੰਟਰੋਵਰਟ ਬੰਦਾ ਸੀ, ਮੈਨੂੰ ਤੁਸੀਂ ਮੰਨਣਾ ਨਹੀਂ, ਮੈਂ ਕਿਸੇ ਦੇ ਵਿੱਚ ਬਹਿ ਕੇ ਗੱਲ ਨਹੀਂ ਕਰ ਸਕਦਾ ਹੁੰਦਾ, ਮੈਨੂੰ ਚੁੱਪ ਰਹਿਣਾ ਪਸੰਦ ਸੀ। ਇਹ ਬੜਾ ਵੱਡਾ ਟਾਸਕ ਹੈ ਮੇਰੇ ਲਈ ਕੈਮਰੇ ਦੇ ਅੱਗੇ ਆਣ ਕੇ ਬੋਲਣਾ। ਮੇਰਾ ਲੋਕਾਂ ਅੱਗੇ ਨਹੀਂ ਬੋਲਿਆ ਜਾਂਦਾ, ਕੈਮਰੇ ਅੱਗੇ ਤੇ ਹੋਰ ਔਖਾ ਲੱਗਦਾ ਵੀ ਮੈਂ ਇੱਕ ਸਕਰੀਨ ਨਾਲ ਦੇਖ ਰਿਹਾ ਤੇ ਮੈਂ ਬੋਲ ਰਿਹਾ। ਪਰ ਕੋਈ ਗੱਲ ਨਹੀਂ, ਪਰਵਾਹ ਨਹੀਂ ਕਰੀਦੀ, ਸਾਰਾ ਕੁਝ ਜਦੋਂ ਤੁਸੀਂ ਕੰਮ 'ਚ ਪੈ ਜਾਂਦੇ ਆ ਜਾਂਦਾ ਹੈ। ਇੰਨਾ ਸੌਖਾ ਨਹੀਂ ਹੈ, ਪਰ ਜਿਹੜੇ ਵੀ ਸਪੋਰਟ ਕਰ ਰਹੇ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਰੱਬ ਰੱਖਾ।